Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਦਾ ਖੈਰ ਮਕਦਮ ਕਰਦਾ, ਆਪ ਦਾ welcome ਕਰਦਾ ਆਪਣੇ। ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਫਲੋਟ ਹੁੰਦੀ ਹੈ ਕਿ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਜੋ ਪ੍ਰੈਜ਼ੀਡੈਂਟ ਹੈ ਮੁਬੀਨ ਫਾਰੂਕੀ ਸਾਹਿਬ, ਉਹ ਕਾਂਗਰਸ ਪਾਰਟੀ ਕਿਸੇ ਵੀ ਸਮੇਂ ਜਾਂ ਜਲਦ ਤੋਂ ਜਲਦ ਜੁਆਇਨ ਕਰ ਸਕਦੇ ਹਨ। ਉਸੇ ਪੋਸਟ ਨੂੰ ਲੈ ਕੇ ਅਸੀਂ ਸੰਪਰਕ ਕੀਤਾ ਮੁਬੀਨ ਫਾਰੂਕੀ ਸਾਹਿਬ ਦੇ ਨਾਲ ਔਰ ਮੁਬੀਨ ਫਾਰੂਕੀ ਸਾਹਿਬ ਹੁਣ ਸਾਡੇ ਨਾਲ ਸਟੂਡੀਓ ਦੇ ਵਿੱਚ ਨੇ, ਆਪਾਂ ਗੱਲ ਵੀ ਕਰਾਂਗੇ। ਆਪਾਂ ਪੁੱਛਦੇ ਹਾਂ ਕਿ ਇਹ ਜੋ ਪੋਸਟ ਹੈ, ਇਹਦੇ ਵਿੱਚ ਕਿੰਨੀ ਕੁ ਹਕੀਕਤ ਹੈ ਔਰ ਕੀ ਇਹ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹਨ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ welcome ਕਹੀਏ ਮੁਬੀਨ ਸਾਹਿਬ, welcome once again to my channel Recent Times. ਤੁਸੀਂ ਕਈ ਵਾਰ ਆਏ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ। ਅੱਜ ਅ, ਜੇ ਇਸ ਮੁੱਦੇ ਤੇ ਰਿਪਲਾਈ ਲਵਾਂਗੇ।
Thank you Mamoon Sahib channel ਤੇ ਇਨਵਾਈਟ ਕਰਨ ਲਈ। ਔਰ ਜਿਸ ਪੋਸਟ ਦੀ ਗੱਲ ਕਰ ਰਹੇ ਹੋ, ਇਹ ਹੁਣ ਦਾ ਨਹੀਂ, ਕਾਫੀ ਦੇਰ ਦਾ ਟਾਰਗੇਟ ਕੀਤਾ ਜਾ ਰਿਹਾ ਅਲੱਗ-ਅਲੱਗ ਫੇਕ ਆਈਡੀਜ਼ ਬਣਾ ਕੇ ਕਾਂਗਰਸ IT cell ਦਾ। ਇਹਨਾਂ ਵੱਲੋਂ ਲਗਾਤਾਰ ਹੀ, ਦੇਖੋ, ਕੋਈ ਵੀ ਮੈਂ ਕਹੂੰਗਾ ਪਾਰਟੀ ਦਾ ਜਿਹੜਾ IT cell ਹੈ, ਉਹ ਤਾਂ ਬਣਾਇਆ ਜਾਂਦਾ ਕਿ ਉਸ ਪਾਰਟੀ ਦੇ ਲੀਡਰ ਨੂੰ ਜਾਂ ਉਸ ਪਾਰਟੀ ਨੂੰ ਉੱਪਰ ਲੈ ਕੇ ਜਾਵੇ। ਪਹਿਲਾ IT cell ਹੋਊਗਾ ਮਲੇਰਕੋਟਲਾ ਦਾ ਵੀ ਜਿਹਦਾ ਦਿਨ ਰਾਤ ਇਹੀ ਮਕਸਦ ਹੈ ਵੀ ਜਿਹੜਾ ਉਹਨਾਂ ਦੇ ਪਾਰਟੀ ਦੇ ਲੀਡਰ ਦੀ, ਜਿਸ ਨੂੰ ਨਕਾਰਿਆ ਗਿਆ ਪੂਰੇ ਮਲੇਰਕੋਟਲੇ ਵੱਲੋਂ, ਉਹਨੂੰ ਹੋਰ ਜ਼ਿਆਦਾ ਯਾਨੀ ਕਿ ਖਤਮ ਕੀਤਾ ਜਾਵੇ ਤਾਂ ਕਿ ਉਹ ਕਿਸੇ ਆਉਣ ਜੋਗਾ ਹੀ ਨਾ ਰਹੇ।
ਇਹ ਮੁਬੀਨ ਸਾਹਿਬ, ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕਾਂਗਰਸ ਦੇ ਹੀ ਮਤਲਬ ਬੰਦੇ ਨੇ ਕਿਸੇ ਨੇ ਪਾਇਆ? ਤੁਸੀਂ IT cell ਦੀ ਗੱਲ ਕਰ ਰਹੇ ਹੋ।
ਤੁਸੀਂ ਅਗਰ ਉਹ ਸਾਰੀਆਂ ਜਿਹੜੀਆਂ ਪੋਸਟਾਂ ਨੇ ਜਾਂ ਪਹਿਲਾਂ ਵੀ ਦੇਖੋਗੇ, ਕਈ ਐਲੀਗੇਸ਼ਨਸ ਉਹਨਾਂ ਵੱਲੋਂ ਵੀ ਲਗਾਏ ਗਏ ਨੇ, ਕਿਉਂਕਿ ਇਹ ਸ਼ੁਰੂ ਤੋਂ ਹੀ ਇਹਨਾਂ ਦਾ ਇੱਕ ਇੱਕ ਏਜੰਡਾ ਰਿਹਾ ਕਿ ਇਹਨਾਂ ਨੇ ਵੋਟਾਂ ਲਈਆਂ ਨੇ ਧਰਮ ਦੇ ਨਾਮ ਦੇ ਉੱਪਰ, ਕੌਮ ਦੇ ਨਾਮ ਦੇ ਉੱਪਰ। ਇਹਨਾਂ ਦਾ ਇੱਕ ਏਜੰਡਾ ਇਹ ਰਿਹਾ ਕਿ ਕੋਈ ਵੀ ਅਦਰ ਪਰਸਨ, ਅਗਰ ਕੋਈ ਵੀ ਹੋਰ ਬੰਦਾ ਅਗਰ ਕੋਈ ਕੌਮ ਦੀ ਗੱਲ ਕਰੂਗਾ, ਆਪਣੀ ਕੌਮ ਦੇ ਲਈ ਕੁਝ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਉਹਨਾਂ ਨੂੰ ਪਹਿਲਾਂ ਇਹਨਾਂ ਇਹਨਾਂ ਦੇ ਵੱਲੋਂ ਫਰੈਂਚਾਈਜ਼ੀ ਲੈਣੀ ਪਵੇਗੀ। ਇਹਨਾਂ ਨੇ ਇੱਕ ਆਪਣਾ ਉਹ ਖੋਲ੍ਹੀ ਹੋਈ ਹੈ ਕੰਪਨੀ ਵੀ ਕੌਮ ਦੇ ਨਾਮ ਦੇ ਉੱਪਰ ਸਿਰਫ ਇਹੀ ਲੋਕ ਗੱਲ ਕਰ ਸਕਦੇ ਨੇ, ਇਹੀ ਵੋਟਾਂ ਲੈ ਸਕਦੇ ਨੇ। ਔਰ ਵੋਟਾਂ ਲੈ ਕੇ ਪੰਜ ਸਾਲ ਇਹ ਦਿਖਦੇ ਨਹੀਂ, ਫੇਰ ਜਦੋਂ ਦੁਬਾਰਾ ਵੋਟਾਂ ਆਉਂਦੀਆਂ ਨੇ ਕੌਮ ਕੌਮ ਦੇ ਨਾਅਰੇ ਲਾ ਕੇ ਫੇਰ ਵੋਟਾਂ ਲੈ। ਮਗਰ ਜਿਹੜੇ ਹਕੀਕਤ ਦੇ ਵਿੱਚ ਕੋਈ ਬੰਦੇ ਆਪਣੀ ਕੌਮ ਦੇ ਲਈ ਕੁਝ ਕਰਨਾ ਚਾਹੁੰਦੇ ਸੀਗੇ, ਇਹ ਕਹਿੰਦੇ ਨੇ ਜਾਂ ਤਾਂ ਸਾਡੇ ਆ ਕੇ ਇੱਥੇ ਤੁਸੀਂ ਨੱਕ ਰਗੜੋ, ਸਾਡੇ ਇੱਥੇ ਆ ਕੇ ਗੁਲਾਮੀ ਕਰੋ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਬਦਨਾਮ ਕਰਾਂਗੇ। ਪਹਿਲਾਂ ਵੀ ਜੋ ਕੁਝ ਹੋਇਆ ਮਲੇਰਕੋਟਲੇ ਨੇ ਸਾਰੇ ਨੇ ਦੇਖਿਆ, ਜੋ ਜੋ ਐਲੀਗੇਸ਼ਨ ਅੱਜ ਤੱਕ ਲਗਾਏ ਗਏ ਨੇ, ਮੈਂ ਕਹੂੰਗਾ ਇੱਕ ਤਾਂ ਕੋਈ ਸਾਬਤ ਕਰ ਦਿਓ। ਤੁਸੀਂ ਏਡੀ ਏਡੀ ਪੁਲਿਸ ਦੇ ਵਿੱਚ ਰਹੇ ਹੋ, ਏਡੇ ਅਹੁਦਿਆਂ 'ਤੇ ਰਹੇ ਹੋ, ਸਾਰੀ ਫੋਰਸ ਤੁਸੀਂ ਲਗਾ ਕੇ ਰੱਖੀ ਹੈ, ਮੇਰੇ 'ਤੇ ਸੌ ਐਲੀਗੇਸ਼ਨ ਅੱਜ ਤੱਕ ਲਗਾਇਆ, ਤੁਸੀਂ ਇੱਕ ਦਸ ਰੁਪਏ ਦੀ, ਠੀਕ ਹੈ, ਕੋਈ ਸਾਬਤ ਤਾਂ ਕਰੋ ਨਾ, ਇੱਕ ਇੱਕ ਸਿੰਗਲ ਪੈਨੀ ਦਾ ਕੋਈ ਇਲਜ਼ਾਮ ਤਾਂ ਸਾਬਤ ਕਰੋ ਨਾ, ਕੋਈ ਸਾਹਮਣੇ ਆਵੇ ਤਾਂ ਚੀਜ਼, ਹਾਂ ਵੀ ਸਾਨੂੰ ਵੀ ਪਤਾ ਲੱਗੇ ਵੀ ਹਾਂ ਅਸੀਂ ਕੁਛ।
ਇਹ ਇਹ ਇਹਦਾ ਮਤਲਬ ਮੁਬੀਨ ਸਾਹਿਬ ਬਿਲਕੁਲ ਹੀ ਤੁਸੀਂ ਸਿਰੇ ਤੋਂ ਨਕਾਰਦੇ ਹੋ ਕਿ ਤੁਸੀਂ ਨਹੀਂ ਜਾ ਰਹੇ ਕਿਸੇ ਪਾਰਟੀ 'ਚ?
ਦੇਖੋ, ਪਾਰਟੀ ਦੇ ਵਿੱਚ ਜਾਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਤਾਂ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਕਿ ਜੋ ਮਲੇਰਕੋਟਲੇ ਦੇ ਲੋਕਾਂ ਦੇ ਉੱਪਰ ਵੀਹ ਸਾਲ ਜ਼ੁਲਮ ਕਰਨ ਤੋਂ ਬਾਅਦ ਅਗਰ ਤੁਸੀਂ ਸੋਚਦੇ ਹੋ ਕਿ ਹਾਂ ਕੋਈ ਤੁਹਾਡੇ, ਜੇ ਤੁਸੀਂ ਚੰਗੇ ਹੁੰਦੇ, ਤੁਸੀਂ ਕੁਝ ਡਿਵੈਲਪਮੈਂਟ ਕੀਤੀ ਹੁੰਦੀ, ਤੁਸੀਂ ਲੋਕਾਂ ਵਾਸਤੇ ਜਿਹੜੀਆਂ ਪੋਸਟਾਂ 'ਤੇ ਤੁਸੀਂ ਇੱਥੋਂ ਜਿੱਤ ਕੇ ਜਿਹੜੀਆਂ ਪੋਸਟਾਂ, ਜਿਹੜੇ ਮੰਤਰੀ ਤੁਸੀਂ ਬਣਦੇ ਰਹੇ ਹੋ, ਠੀਕ ਹੈ, ਜਿਹੜੀਆਂ ਤੁਸੀਂ ਤਰੱਕੀਆਂ ਆਪਣੀ ਪੋਸਟ ਦੇ ਲਈ ਵੀ ਲੈਂਦੇ ਰਹੇ ਹੋ, ਵਧੀਆ ਡਿਪਾਰਟਮੈਂਟ ਲੈਂਦੇ ਰਹੇ ਹੋ, ਤਾਂ ਉਹ ਉਹਦਾ ਕੋਈ ਫਾਇਦਾ ਅਗਰ ਇੱਥੇ ਦੇ ਲੋਕਾਂ ਨੂੰ ਹੁੰਦਾ ਤਾਂ ਲੋਕ ਤੁਹਾਨੂੰ ਚੰਗਾ ਸਮਝਦੇ, ਤਾਂ ਤੁਹਾਨੂੰ ਤੁਸੀਂ ਸਾਰੀ ਜ਼ਿੰਦਗੀ ਇੱਥੋਂ ਹਰਦੇ ਨਹੀਂ ਸੀਗੇ। ਮਗਰ ਤੁਸੀਂ ਕੀ ਕੀਤਾ? ਤੁਸੀਂ ਲੁੱਟਿਆ ਵੀ ਹੈ ਔਰ ਕੁੱਟਿਆ ਵੀ ਹੈ। ਤੁਸੀਂ ਸਭ ਤੋਂ ਜ਼ਿਆਦਾ ਮਲੇਰਕੋਟਲੇ ਦੇ ਲੋਕਾਂ 'ਤੇ ਜ਼ੁਲਮ ਕੀਤਾ, ਤੁਸੀਂ ਸਭ ਤੋਂ ਜ਼ਿਆਦਾ ਮਲੇਰਕੋਟਲੇ ਲੋਕਾਂ 'ਤੇ ਝੂਠੇ ਪਰਚੇ ਦਰਜ ਕਰਾਏ, ਡਰਾਇਆ, ਖੌਫ ਦੀ ਰਾਜਨੀਤੀ ਕੀਤੀ, ਬਲੈਕਮੇਲਿੰਗ ਦੀ ਰਾਜਨੀਤੀ ਕੀਤੀ। ਕੋਈ ਬੰਦਾ ਅੱਜ ਤੱਕ ਜਿਹੜਾ ਇਹਨਾਂ ਦੇ ਖਿਲਾਫ ਆਵਾਜ਼ ਜਿਹਨੇ ਹਲਕੀ ਜਿਹੀ ਵੀ ਕੋਈ ਚੱਕੀ ਹੈ, ਤਾਂ ਉਹ ਬੰਦੇ ਦੀ ਜ਼ਿੰਦਗੀ ਇਹਨਾਂ ਨੇ ਡਿਸਟਰੋਏ ਕੀਤੀ ਹੈ। ਇਸੇ ਲਈ ਅਸੀਂ ਕਿਸ ਲਈ ਵੀ, ਕਿਉਂ ਇਸ ਪਾਰਟੀ ਦੇ ਲਈ, ਔਰ ਪਾਰਟੀ ਨੂੰ ਨਹੀਂ ਦਿਖ ਰਿਹਾ ਕਿ ਇੱਕ ਬੰਦੇ ਇੰਨਾ ਜ਼ੁਲਮ ਕਰ ਰਹੇ ਨੇ ਇੱਥੇ, ਇੰਨਾ ਜ਼ਿਆਦਾ, ਠੀਕ ਆ, ਲੋਕਾਂ ਨਾਲ ਧੱਕਾ ਕਰ ਰਹੇ ਨੇ, ਗੁਲਾਮ ਬਣਾ ਕੇ ਰੱਖਿਆ ਹੋਇਆ। ਆਪਣੀ ਕਥਨੀ ਔਰ ਕਰਨੀ ਦੇ ਵਿੱਚ, ਠੀਕ ਹੈ, ਫਰਕ ਬਹੁਤ ਜ਼ਿਆਦਾ ਸੀ। ਇਹ ਜਿਹੜਾ ਜ਼ਿਲ੍ਹੇ ਦਾ ਵੀ ਰੌਲਾ ਰੋਂਦੇ ਨੇ, ਇਹ ਜ਼ਿਲ੍ਹਾ ਇਹਨਾਂ ਕਰਕੇ ਨਹੀਂ ਹੋਇਆ, ਕਿਉਂਕਿ ਤੁਹਾਡੇ ਯਾਦ ਹੋਏਗਾ ਕਿ ਜਦੋਂ ਇੱਕ ਪੋਸਟ ਪਈ ਸੀਗੀ ਕਿ ਈਦ ਦੇ ਉੱਪਰ ਜ਼ਿਲ੍ਹਾ ਬਣ ਰਿਹਾ, ਤਾਂ ਇਹਨਾਂ ਦੇ ਹਾਊਸ ਨੇ ਬਕਾਇਦਾ ਇੱਕ ਪ੍ਰੈਸ ਨੋਟ ਔਰ ਸ਼ਾਇਦ ਫੇ ਆਪਣੇ ਫੇਸਬੁੱਕ ਔਰ WhatsApp ਦੇ ਉੱਪਰ ਨੋਟ ਜਾਰੀ ਕੀਤਾ ਸੀ ਵੀ ਇਹ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਵੀ ਅਫਵਾਹ ਫੈਲਾਈ ਗਈ ਹੈ ਕਿ ਕੋਈ ਜ਼ਿਲ੍ਹਾ ਨਹੀਂ ਬਣ ਰਿਹਾ, ਅਸੀਂ ਹਾਲੇ ਤੁਹਾਨੂੰ ਦੱਸਾਂਗੇ। ਉਹ ਜਦੋਂ ਈਦ ਦੇ ਉੱਪਰ ਕੈਪਟਨ ਸਾਹਿਬ ਨੇ ਅਨਾਉਂਸ ਕੀਤਾ, ਫਿਰ ਕਹਿੰਦੇ ਅਸੀਂ ਬਣਵਾਇਆ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ, ਇਲਮ ਦੇ ਵਿੱਚ ਵੀ ਨਹੀਂ ਸੀਗਾ। ਇਹ ਤਾਂ ਉਹਨਾਂ ਨੇ ਪੁਰਾਣੇ ਜਿਹੜੇ ਰਿਆਸਤੀ ਉਹਨਾਂ ਦੇ ਤਾਲੁਕਾਤ ਸੀਗੇ ਕੈਪਟਨ ਅਮਰਿੰਦਰ ਸਿੰਘ ਜੀ ਦੇ, ਉਹਨਾਂ ਨੇ ਤਾਂ ਇੱਕ ਇੱਥੋਂ ਬ੍ਰਦਰ ਸੀਗੇ ਅਰਸ਼ਦ ਡਾਲੀ ਜੀ, ਉਹਨਾਂ ਦੀ ਮਿਹਨਤਾਂ ਨਾਲ, ਉਹਨਾਂ ਦੇ ਮਿਹਨਤ ਸਦਕਾ ਇਹ ਜ਼ਿਲ੍ਹਾ ਬਣਿਆ, ਜਿਹੜੀ ਅਸਲ ਗੱਲ ਹੈ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ, ਇਲਮ ਵੀ ਨਹੀਂ ਸੀਗਾ, ਇਹਨਾਂ ਨੂੰ ਤਾਂ ਬੁਲਾਇਆ ਵੀ ਨਹੀਂ ਸੀਗਾ ਉਹਨਾਂ ਨੇ।
ਅੱਛਾ, ਇੱਕ ਮੁਬੀਨ ਸਾਹਿਬ, ਮੈਂ ਜ਼ਿਆਦਾ ਲੰਬਾ ਨਹੀਂ ਖਿੱਚੂਗਾ ਗੱਲ ਨੂੰ, ਮੈਨੂੰ ਇੱਕ ਚੀਜ਼ ਇੱਕ ਚੀਜ਼ ਦੱਸੋ ਕਿ ਮਲੇਰਕੋਟਲਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਤੁਸੀਂ ਫੇਕ ਆਈਡੀਜ਼ ਦਾ ਟ੍ਰੈਂਡ ਦੇਖਦੇ ਹੋ, ਬਹੁਤ ਸਾਰੀਆਂ, ਔਰ ਜੋ ਇਹ ਕਮੈਂਟ ਤੁਸੀਂ ਕਹਿੰਦੇ ਕਮੈਂਟ ਵੀ ਆਇਆ ਵੀ ਕਿ ਫੇਕ ਆਈਡੀ ਤੋਂ ਆਇਆ।
ਜੀ ਜੀ ਬਿਲਕੁਲ ਜੀ। ਹੂੰ ਹੂੰ ਜੀ ਜੀ।
ਸਰ, ਮਲੇਰਕੋਟਲਾ ਦੇ ਪ੍ਰਸ਼ਾਸਨ ਨੂੰ ਇਸ ਮੁਤੱਲਕ ਕੀ ਕਹਿਣਾ ਚਾਹੋਗੇ?
ਮੈਨੂੰ ਇੱਕ ਸਾਲ ਹੋ ਗਿਆ ਕੰਪਲੇਂਟ ਦਿੱਤੀਆਂ ਨੂੰ, ਸਾਰੀਆਂ ਫੇਕ ਆਈਡੀਜ਼ ਦੀਆਂ ਦਰਖਾਸਤ ਬਕਾਇਦਾ ਲਿੰਕ ਨਾਲ ਲਗਾ ਕੇ ਦਿੱਤੀ ਹੋਈ ਹੈ। ਉਹ ਬਹੁਤ ਦੇਰ ਲਗਾ ਰਹੇ ਨੇ ਕਿਉਂਕਿ ਉੱਥੇ ਸ਼ਾਇਦ ਇਹਦਾ ਜਿਹੜਾ ਹੈੱਡ ਆਫਿਸ ਹੈ ਉਹ ਅਮੈਰੀਕਾ ਦੇ ਵਿੱਚ ਹੈ, ਅਤੇ ਉਹਨਾਂ ਕੋਲੋਂ ਉੱਥੇ ਰਿਪਲਾਈ ਆਉਂਦੇ ਆਉਂਦੇ ਅਸੀਂ ਉਹਦਾ ਚਲੋ ਕਈ ਵਾਰ ਉਹਦਾ ਫੀਡਬੈਕ ਵੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਮਗਰ ਉਹ ਨਹੀਂ ਉੱਥੋਂ ਉਹਨਾਂ ਦਾ ਰਿਪਲਾਈ ਆਇਆ ਹੈਗਾ ਕੋਈ ਹਾਲੇ, ਮਗਰ ਉਹਦੀ ਕੋਸ਼ਿਸ਼ ਜਾਰੀ ਔਰ ਇਨਸ਼ਾ ਅੱਲਾ ਬਹੁਤ ਜਲਦ ਹੁਣ ਇਹ ਬਹੁਤ ਹੀ ਜੰਗੀ ਪੱਧਰ ਦੇ ਉੱਪਰ ਇਹ ਸਾਰੇ ਜਿਹੜੇ ਹਾਇਰ ਲੈਵਲ ਦੇ ਆਫਿਸਰ ਨੇ ਸਾਰਿਆਂ ਦੀ ਨੌਲੇਜ ਦੇ ਵਿੱਚ ਵੀ ਲਿਆ ਦਿੱਤਾ ਗਿਆ ਔਰ ਬਹੁਤ ਜਲਦ ਹੀ ਇਹ ਸਾਰਾ ਇਹਨਾਂ ਦਾ ਅਸੀਂ ਪਰਦਾਫਾਸ਼ ਕਰਾਂ, ਕਿਹੜੇ ਕਿਹੜੇ ਬੰਦੇ ਕੀ ਕੀ ਕਰ ਰਹੇ ਨੇ, ਜਿਹੜੇ ਮਾਹੌਲ ਸ਼ਹਿਰ ਦਾ ਵੀ ਬਾਰ-ਬਾਰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਇਨਸ਼ਾ ਅੱਲਾ ਉਹ ਸਾਰਾ ਕੁਛ ਸਾਹਮਣੇ ਲਿਆ ਕੇ ਰੱਖਿਆ ਜਾਏਗਾ।
ਜੀ, ਕਿਉਂਕਿ it means ਕਿ ਫੇਕ ਆਈਡੀ ਦੇ ਉੱਪਰ ਕੋਈ ਵੀ ਰਿਊਮਰ ਬੰਦਾ ਛੱਡਦਾ, ਇਹ ਬਹੁਤ ਜ਼ਿਆਦਾ ਘਾਤਕ ਵੀ ਹੋ ਸਕਦਾ ਹੈ।
ਬਿਲਕੁਲ ਜੀ, ਮੈਂ ਬਲਕਿ ਇਹ ਮੰਗ ਵੀ ਕਰਦਾ ਪੰਜਾਬ ਸਰਕਾਰ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਵੀ ਇੱਥੇ ਇੱਕ ਵੱਖਰਾ ਕਾਨੂੰਨ ਵੀ ਬਣਾਉਣਾ ਚਾਹੀਦਾ। ਵੈਸੇ ਤਾਂ ਸੈਂਟਰ ਦੇ ਅਖਤਿਆਰ ਦੇ ਵਿੱਚ ਹੈ ਵੀ ਜੇ ਫੇਸਬੁੱਕ ਦਾ ਇੱਥੇ ਭਾਰਤ ਦੇ ਵਿੱਚ ਚੱਲ ਰਹੀ ਹੈ ਤਾਂ ਉਹਨਾਂ ਨੂੰ ਸਾਰਾ ਡਾਟਾ ਉਹਨਾਂ ਨੂੰ ਪ੍ਰੋਵਾਈਡ ਕਰਾਉਣਾ ਪਏਗਾ। ਜੇ ਸਟੇਟ ਦੇ ਵਿੱਚ ਵੀ ਅਗਰ ਅਸੀਂ ਕੋਈ ਵੀ ਸੋਸ਼ਲ ਮੀਡੀਆ, ਅਸੀਂ ਕੋਈ ਪਲੇਟਫਾਰਮ ਯੂਜ਼ ਕਰਦੇ ਹਾਂ, ਤਾਂ ਉਹਦੀ ਇਨਫੋਰਮੇਸ਼ਨ ਹੈ ਜਿਹੜੀ ਵੀ ਕੌਣ ਯੂਜ਼ ਕਰ ਰਿਹਾ, ਉਹਦਾ ਸਾਰਾ ਡਾਟਾ ਇਹਨਾਂ ਨੂੰ ਪ੍ਰੋਵਾਈਡ ਕਰਾਉਣਾ ਚਾਹੀਦਾ ਔਰ ਇਹਨਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ ਇਸ ਦੇ ਉੱਪਰ ਕਿ ਜਦੋਂ ਨਹੀਂ ਤਾਂ ਇੱਥੇ ਬੈਨ ਕੀਤਾ ਜਾਵੇ, ਨਹੀਂ ਫਿਰ ਉਹਦੀ ਜਿਹੜੀ ਹੈਗੀ ਹੈ ਘੱਟੋ ਘੱਟ ਉਹਦਾ ਸਾਰਾ ਡਾਟਾ ਜਿਹੜਾ ਹੈਗਾ ਉਹ ਪ- ਪੰਜਾਬ ਪੁਲਿਸ ਨੂੰ ਇਮੀਡੀਏਟਲੀ ਉਹਨਾਂ ਨੂੰ ਟ੍ਰਾਂਸਫਰ ਕਰਨਾ ਚਾਹੀਦਾ ਸੀ।
ਜੀ, ਹੁਣ ਅ, ਜਿਸ ਤਰ੍ਹਾਂ ਅ, ਆਪਾਂ ਦੇਖਿਆ ਕਿ ਮੁਬੀਨ ਫਾਰੂਕੀ ਸਾਹਿਬ ਨੇ ਡਾਇਰੈਕਟਲੀ ਸਪਸ਼ਟ ਲਫ਼ਜ਼ਾਂ 'ਚ ਕਹਿ ਤਾ ਕਿ ਉਹ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰ ਰਹੇ। ਇਹਨਾਂ ਨੂੰ ਮ, ਜੋ ਹੈ ਬਿਲਾ ਵਜ੍ਹਾ ਬਦਨਾਮ ਕਰਨ ਦੀ ਮਤਲਬ ਇੱਕ ਕੋਸ਼ਿਸ਼ ਕੀਤੀ ਗਈ ਹੈ। ਇੱਕ ਜੋ ਫੇਕ ਆਈਡੀ ਦੇ ਉੱਪਰ ਮੁਬੀਨ ਸਾਹਿਬ ਨੇ ਕਿਹਾ ਕਿ ਬਿਲਕੁਲ ਸਹੀ ਗੱਲ ਹੈ, ਫੇਕ ਆਈਡੀਜ਼ ਤੋਂ ਕੋਈ ਵੀ ਕਮੈਂਟ ਆਉਂਦਾ, ਕੋਈ ਵੀ ਰਿਊਮਰ ਆਉਂਦਾ, ਉਹ ਰਿਊਮਰ ਕਿੰਨਾ ਬੜਾ ਬੈਡ ਇਫੈਕਟ ਪਾ ਸਕਦਾ ਸਮਾਜ ਦੇ ਉੱਪਰ, ਆਪਾਂ ਸੋਚ ਨਹੀਂ ਸਕਦੇ। ਇਸ ਗੱਲ ਦੇ ਉੱਪਰ ਜੋ ਹੈ ਸਾਡੇ ਪ੍ਰਸ਼ਾਸਨ ਨੂੰ ਵੀ ਸੋਚਣ ਦੀ, ਸਮਝਣ ਦੀ ਜ਼ਰੂਰਤ ਹੈ ਔਰ ਇਹਦੇ ਉੱਪਰ ਐਕਸ਼ਨ ਲੈਣ ਦੀ ਜ਼ਰੂਰਤ ਹੈ, ਕਿਉਂਕਿ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈ, ਉਹ ਜਿੰਨਾ ਪ੍ਰੋਡਕਟਿਵ ਹੁੰਦਾ ਹੈ, ਜਿੰਨਾ ਵਧੀਆ ਹੁੰਦਾ ਹੈ, ਉਹ ਉਨਾ ਹੀ ਘਾਤਕ ਵੀ ਸਾਬਤ ਹੋ ਸਕਦਾ ਹੈ ਅਗਰ ਉਹਦੀ ਮੋਨੀਟਰਿੰਗ ਨਾ ਹੋਵੇ। ਔਰ ਮੁਬੀਨ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹਾਂ, ਵਿਦ ਵੈਰੀ thanks ਮੁਬੀਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਵਾਸਤੇ। ਸ਼ੁਕਰੀਆ ਮੁਬੀਨ ਸਾਹਿਬ ਆਉਣ ਵਾਸਤੇ ਔਰ ਸਮਾਂ ਦੇਣ ਵਾਸਤੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you brother.
ਆਪਾਂ ਗੱਲ ਕਰ ਰਹੇ ਸੀ ਮੁਬੀਨ ਫਾਰੂਕੀ ਸਾਹਿਬ ਦੇ ਨਾਲ। ਫਾਰੂਕੀ ਸਾਹਿਬ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹਨਾਂ ਦਾ ਕਿਸੇ ਪਾਰਟੀ ਦੇ ਵਿੱਚ ਜਾਣ ਦਾ ਕੋਈ ਇਰਾਦਾ ਨਹੀਂ ਹੈ ਔਰ ਅ, ਖਾਸ ਤੌਰ ਤੇ ਅ, ਅਪੀਲ ਕੀਤੀ ਹੈ ਮਲੇਰਕੋਟਲਾ ਦ- ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਕਿ ਜੋ ਵੀ ਮਤਲਬ ਫੇਕ ਆਈਡੀਜ਼ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਨੇ, ਇਹਨਾਂ ਨੇ ਕੋਈ ਐਪਲੀਕੇਸ਼ਨ ਵੀ ਦਿੱਤੀ ਹੈ ਤੇ ਉਹਦੇ ਉੱਪਰ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ ਔਰ ਫੇਰ ਇੱਕ ਪਰਸਨੈਲਿਟੀ ਦੇ ਨਾਲ ਇਸੇ ਪ੍ਰੋਗਰਾਮ ਦੇ ਤਹਿਤ ਫੇਰ ਮਿਲਾਂਗੇ। Till then, thank you, thank you very much.